ਜੀ ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਆਂ ਵਲੌਗ ਦੀ ਸ਼ੁਰੂਆਤ। ਤੇ ਮੈਂ ਜਾ ਰਿਹਾ ਸ਼ਹਿਰ ਲੱਕੜ ਮੰਡੀ। ਤੁਹਾਨੂੰ ਪਤਾ ਲੱਕੜ ਦਾ ਕੰਮ ਸ਼ੁਰੂ ਕੀਤਾ ਕੱਲ੍ਹ ਦਾ ਆਪਾਂ, ਤੇ ਦਰਵਾਜ਼ੇ ਦਰੂਜੇ ਵਗੈਰਾ ਇੱਕ ਦੋ ਲੈ ਆਉਂਦੇ ਆਂ। ਫਿਲਹਾਲ ਜਾਲੀ ਵਾਲਾ ਇੱਕ ਹੀ ਲੈ ਕੇ ਆਉਣਾ ਦਰਵਾਜ਼ਾ, ਮੱਛਰ ਮੱਛਰ ਕਰਕੇ ਇੱਕ ਦਰਵਾਜ਼ਾ ਫਿਲਹਾਲ ਲੈ ਕੇ ਆਉਣਾ ਅੱਜ, ਤੇ ਉਹ ਫਿੱਟ ਕਰ ਦਿੰਦੇ ਆਂ। ਤੇ ਮੁੜ ਕੇ ਮੈਂ ਕਿਹਾ ਚਲੋ ਅੰਦਰ ਦਰਵਾਜ਼ੇ ਤੇ ਆਪ ਹੀ ਤਿਆਰ ਕਰ ਲਾਂਗੇ ਹੌਲੀ ਹੌਲੀ। ਤੇ ਉਹ ਦਰਵਾਜ਼ਾ ਬਣਿਆ ਲਿਆਉਣਾ, ਮਤਲਬ ਉਹਨੂੰ ਆਪ ਕੱਟ ਵੱਢ ਕੇ ਆਪ ਸੈੱਟ ਕਰ ਲਾਂਗੇ। ਫਲੱਸ਼ ਡੋਰ ਹੀ ਲੈ ਕੇ ਉਹਨਾਂ ਨੂੰ ਵੱਢ ਕੇ ਵਿੱਚ ਜਾਲੀ ਭਰ ਦਿੰਦੇ ਆਂ। ਇੱਧਰ ਕਾਕਾ ਜੀ ਕਰ ਰਹੇ ਨੇ ਆਰਾਮ। ਲੋ ਜੀ, ਰੈਡੀ ਸ਼ੈਡੀ ਆਪਾਂ ਹੋ ਗਏ ਆਂ, ਚੱਲ ਪਏ ਹੁਣ ਲੱਕੜ ਮੰਡੀ ਨੂੰ ਮੋਟਰਸਾਈਕਲ ਤੇ। ਵੀਰ ਨੂੰ ਲਾਇਆ ਫੋਨ। ਧੁੱਪ ਬਹੁਤ ਲੱਗੀ ਬਾਹਰ। ਹਾਂਜੀ, ਕਿੱਥੇ ਪਹੁੰਚੇ ਜੇ? ਮੈਂ ਵੀ ਆਪਾਂ ਇਹ ਕਲਾਂ ਕਚਹਿਰੀ, ਇੱਥੋਂ ਫ੍ਰੀ ਹੋ ਗਏ ਹੁਣ, ਨਾਲ ਸਿੰਕਲ। ਹੁਣ ਚੱਲਦੇ ਆਂ ਲੱਕੜ ਮੰਡੀ। ਲੈ ਵੀ ਪਹੁੰਚ ਗਏ ਆਪਾਂ ਲੱਕੜ ਮੰਡੀ। ਚਲੋ ਵੀ, ਗਰਮੀ ਬਹੁਤ ਜ਼ਿਆਦਾ। ਫਲੱਸ਼ ਡੋਰ ਕਿੱਦਾਂ ਲੱਗੇ ਵੇਖੋ, ਕਰੋ ਚੈੱਕ। ਲੈ ਵੀ ਇੱਥੋਂ ਦਰਵਾਜ਼ਾ ਲੈ ਲਿਆ ਆਪਾਂ, ਮਿਲਦੇ ਫਿਰ ਤੁਹਾਨੂੰ ਘਰ ਜਾ ਕੇ।
92, ਹਾਂ।
92 ਐਨੂੰ ਕਿੰਨਾ ਭਾਜੀ?
44।
45।
45, ਠੀਕ।
ਸਿੱਧਾ ਹੋਇਆ ਵੀ ਉੱਧਰੋਂ ਦਰਵਾਜ਼ਾ ਲਦਾ ਕੇ ਆਪਾਂ ਪਹੁੰਚ ਗਏ ਹਾਰਡਵੇਅਰ ਵਾਲੀ ਦੁਕਾਨ ਤੇ। ਤੇ ਥੋੜ੍ਹਾ ਬਹੁਤ ਸਮਾਨ ਲੈ ਲਿਆ। ਤੇ ਆਹ ਮਾਰਜਨ ਇੱਥੋਂ ਮਿਲਣੀ ਆ, ਆਹ ਮਾਰਜਨ ਵਾਲੀ ਸਾਗਵਾਨ ਦੀ ਥੋੜ੍ਹੀ। ਇਹਨੂੰ ਕੰਮ ਤੋਂ ਲਿਆ ਮੈਂ ਅੱਜ, ਇਹ ਕੰਮ ਤੇ ਲੱਗਾ ਤੇ ਮੈਂ ਕਿਹਾ ਚਲ ਆ ਚੱਲੀਏ ਘਰੇ, ਦਰਵਾਜ਼ਾ ਦਰੂਜ਼ਾ ਫਿੱਟ ਕਰਦੇ ਆਂ।
ਹੋਰ ਠੀਕ ਠਾਕ?
ਵਧੀਆ ਵਧੀਆ। ਹੈਂਡਲ ਕਰੋ ਚੈੱਕ। ਉਹ ਹੈਂਡਲ ਕਿੱਡਾ ਘੈਂਟ, ਗੋਲਡਨ ਹੈ ਕਿ ਨਹੀਂ? ਵੀ ਆਹ ਚੀਜ਼ ਚੈੱਕ ਕਰੋ ਕੀ ਏ, ਕਿਹਨੂੰ ਕਿਹਨੂੰ ਪਤਾ ਕਮੈਂਟ ਕਰਕੇ ਜ਼ਰੂਰ ਦੱਸਿਓ। ਦਰਵਾਜ਼ਾ ਪਹੁੰਚ ਗਿਆ ਘਰੇ ਤੇ ਆਪਾਂ ਵੀ ਪਹੁੰਚ ਗਏ ਆਂ ਘਰੇ। ਉਸਤਾਦ ਵੀ ਆ ਗਿਆ ਅੱਜ ਫਿਰ ਨਾਲ ਹੀ, ਰੰਦਾ ਤਿੱਖਾ ਕਰਨ ਡਿਆ ਵੇਖੋ। ਤੇ ਮੈਂ ਕਿਹਾ ਚਲ ਆਹ ਦਰਵਾਜ਼ਾ ਚਾੜ੍ਹ ਦਈਏ ਜਾਲੀ ਵਾਲਾ, ਅੰਦਰ ਮੁਸ਼ਕਿਲ ਹੁੰਦੀ ਬਹੁਤ। ਤੇ ਡਿਜ਼ਾਈਨ ਡਿਜ਼ੂਨ ਤਾਂ ਫਿਰ ਲਿਖੀਏ ਫਿਰ, ਕੱਢ ਕੋਈ ਨੈੱਟ ਤੋਂ ਡਿਜ਼ਾਈਨ ਵਧੀਆ ਜਿਹਾ।
ਵਧੀਆ।
ਹੈਂ?
ਕਰ ਲੈਣੇ।
ਵੱਢੀਏ ਇਹਦੇ ਵਿੱਚੋਂ, ਕੱਟ ਕੁੱਟ ਪਾਈਏ। ਪਾਣੀ ਪੂਣੀ ਪੀਣਾ? ਪੀਏ ਘੁੱਟ ਕਿ ਜੂਸ ਪੀਣਾ?
ਨਹੀਂ, ਨਹੀਂ, ਨਹੀਂ।
ਲਿਆਉਣਾ ਜੂਸ। ਲੈ ਵੀ ਆਹ ਦਰਵਾਜ਼ਾ ਇੱਕ ਅੰਦਰ ਲੱਗਾ, ਮੈਂ ਕਿਹਾ ਜਾਲੀ ਵਾਲਾ ਬਾਹਰ ਲਾ ਦਈਏ। ਉਸਤਾਦ ਲੱਗਾ ਨਾਲ, ਅੱਜ ਅੱਧੇ ਦਿਨ ਦੀ ਛੁੱਟੀ ਕਰਾ ਕੇ ਲਿਆਂਦੀ ਅੱਜ। ਮੈਂ ਕਿਹਾ ਚਲੋ ਬੰਦਾ ਨਾਲ ਚਾਹੀਦਾ ਜ਼ਰੂਰੀ। ਕੱਲ੍ਹ ਤੇ ਮੈਂ ਖਿੜਕੀਆਂ ਜਿਹੜੀਆਂ ਦੋ ਕੱਲ੍ਹ ਰੈਡੀ ਕੀਤੀਆਂ, ਉਹ ਮੈਂ ਇਕੱਲੇ ਨੇ ਕਰ ਲਈਆਂ। ਮੈਂ ਕਿਹਾ ਚਲੋ ਭਾਰਾ ਦਰਵਾਜ਼ਾ, ਮੈਂ ਕਿਹਾ ਵੀਰ ਨੂੰ ਨਾਲ ਲਾਉਂਦੇ ਆਂ।
ਤੇ ਡਿਜ਼ਾਈਨ ਆਪਾਂ ਜਿਹੜਾ ਸੋਚਿਆ ਤੁਹਾਨੂੰ ਦੱਸਦੇ ਆਂ ਕਿ ਜਾਲੀ ਵਾਲੇ ਦੇ ਵਿੱਚ ਕਿੱਦਾਂ ਦਾ ਡਿਜ਼ਾਈਨ ਪਾਉਣਾ। ਆਹ ਡਿਜ਼ਾਈਨ ਸੋਚਿਆ, ਦੇਖਿਓ ਕਿੱਦਾਂ ਦਾ ਲੱਗਾ ਡਿਜ਼ਾਈਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਵਿੱਚ ਸ਼ੀਸ਼ਾ ਪਿਆ ਵੇਖੋ ਨਾ, ਆਹ 'ਚ ਸ਼ੀਸ਼ਾ ਪਿਆ ਵਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ, ਜਾਲੀ ਲਾ ਦਾਂਗੇ ਨਾ ਇਹਦੀ। ਆਹ ਸ਼ੀਸ਼ਾ ਪਿਆ ਇਹਦੇ ਵਿੱਚ ਤੇ ਜਾਲੀ ਲਾ ਦਾਂਗੇ ਆਪਾਂ। ਠੀਕ ਆ ਡਿਜ਼ਾਈਨ ਵਧੀਆ?
ਵਧੀਆ, ਨਾਈਸ।
ਹੈਂ, ਚੱਲ। ਆਹ ਵਾਲਾ ਝਰੀ ਇਸੇ ਕਰਕੇ ਬਣਾਈ ਆ, ਇੱਦਾਂ ਫੋਨ ਅੜ ਜਾ ਕਰਿਆ। ਆ ਵੇ ਓਏ, ਕਿਉਂ ਕਰ ਗੱਲ।
ਵਧੀਆ ਵਧੀਆ।
ਇਹ ਚੈਨਲ ਲਾਉਣਾ ਨਾ, ਤਾਂ ਕਰਕੇ ਝਰੀ ਪਾਈ ਇਹ 'ਚ।
ਬਹੁਤ ਬਹੁਤ ਸੋਹਣਾ।
ਤਾਂ ਫੋਨ ਵੇਲਾ ਉਡਾਤੇ ਵਿੱਚ। ਗਰਮੀ ਬੜੀ ਆ।
ਗਰਮੀ ਬਹੁਤ।
ਹਨਾ, ਆ ਪੱਖੀ ਵੀ ਨਹੀਂ ਕੰਮ ਕਰਨ ਡਈ ਵੇਖੋ।
ਕੀ ਕਰੇ, ਉਹ ਵੀ ਦੁਖੀ ਹੋਈ ਵਿਚਾਰੀ ਗਰਮੀ ਨਾਲ।
ਕਿਉਂਕਿ ਸਾਡੇ ਉੱਪਰ ਵੀ ਟੀਨਾਂ ਪਈਆਂ ਨੇ, ਵੇਖੋ ਸਿੱਧੀ ਉੱਤੋਂ ਟੀਨਾਂ ਪਈਆਂ, ਉੱਤੋਂ ਸੇਕ ਥੱਲੇ ਵੱਜਦਾ ਸਿੱਧਾ ਹੀ। ਚਲੋ ਕੋਈ ਨਹੀਂ। ਕਬਜ਼ੇ ਕਿੱਥੇ ਬਣਾਏ ਦੇ ਰੱਖੇ ਈ?
ਵਿੱਚ ਲਿਫਾਫੇ ਪਏ, ਲਿਫਾਫਾ ਕਿੱਥੇ ਪਿਆ?
ਫੜਾ ਲਫਾਫਾ ਕਿੱਥੇ? ਚਿੱਟਾ ਲਫਾਫਾ ਯਾਰ।
ਮੈਨੂੰ ਲੱਗਦਾ ਅੰਦਰ ਰੱਖਿਆ ਅੰਦਰ।
ਨਹੀਂ ਨਹੀਂ, ਇੱਥੇ ਪਿਆ ਵਾ। ਆ ਵੇ, ਆ ਉਰਲਾ ਯਾਰ।
ਹਾਂਜੀ।
ਕਿੰਨੇ ਕਬਜ਼ੇ ਪਾਏ ਵੇਖ ਲੈਣੇ, ਘੱਟ ਤੇ ਨਹੀਂ ਪਾਏ ਉਹਨੇ। ਚਾਰ ਹੀ ਆ।
ਹਾਂ, ਚਾਰ ਹੀ।
ਉਹ ਲੈਂਸ ਪਾਇਆ ਉਹਨੇ?
ਪਾਇਆ ਪਾਇਆ।
ਤੂੰ ਚਲੋ ਮੈਂ ਉਹਨੂੰ ਵਿਖਾ ਕੇ ਲਿਆਉਣਾ ਕਰਨ। ਕਰਨ ਆਵੇ, ਤੇਰੇ ਵਾਸਤੇ ਚੀਜ਼ ਲਿਆਂਦੀ ਇੱਕ। ਆਵੇ ਆਹ।
ਦੂਰ।
ਆਵੇ ਤੇ ਸਹੀ, ਚੀਜ਼ ਲਿਆਂ ਤੇਰੇ ਵਾਸਤੇ। ਵੇਖੀਂ ਖੋਲ ਕੇ ਕੀ ਹੈ। ਇਹਦਾ ਪਤਾ ਲੱਗਾ ਕੀ ਚੀਜ਼ ਆ?
ਨਹੀਂ, ਉਹ ਕੀ ਇਹਨੂੰ ਆਂਹਦੇ ਤੇ ਉਹ ਜਿਹੜਾ ਵਾ।
ਹੈਂ? ਕੀ? ਹੈਂ? ਲੈ ਹੱਸਣ।
ਦੂਰਬੀਨ ਵਾਲਾ ਜਿਹੜਾ।
ਦੂਰਬੀਨ ਵਾਲਾ। ਇਹ ਗੇਟ ਤੇ ਨਹੀਂ ਲੱਗਦਾ ਜਿਹੜਾ ਬੰਦਾ ਅੰਦਰੋਂ ਦੇਖ ਲਈਦਾ ਕਿ ਕੈਮਰਾ ਛੋਟਾ ਜਿਹਾ ਹੁੰਦਾ ਨਾ, ਇਹ ਲੈਂਸ ਜਿਹਾ ਹੁੰਦਾ ਇਹ 'ਚ ਪਿਆ। ਉਹ ਲਿਆਂਦਾ ਮੈਂ, ਉਹਨਾਂ ਪਤਾ ਕਰਨ ਡਿਆ ਸੀ ਇਹ 250 ਦਾ ਸੀ। ਤੇ ਇੱਥੋਂ ਮੈਂ ਹਾਰਡਵੇਅਰ ਦੁਕਾਨ ਤੇ ਗਿਆ ਤੇ ਉਹ 70 ਦਾ ਦਿੱਤਾ ਉਹਨਾਂ ਨੇ, 70 ਰੁਪਏ ਦਾ। ਤੇ ਆਨਲਾਈਨ ਮਹਿੰਗਾ ਚੀਜ਼ਾਂ ਇਹ।
ਹੈਗਾ ਹੋਣਾ ਮੈਨੂੰ।
ਹਾਂਜੀ।
ਠੀਕ ਹੈ। ਬ੍ਰੇਕ ਟਾਈਮ ਹੋ ਗਿਆ ਆਪਣਾ, ਰੋਟੀ ਪਾਣੀ ਛਕ ਲਈਏ। ਮਿਲਦੇ ਆਂ ਫਿਰ, ਰੋਟੀ ਪਾਣੀ ਛਕ ਲਈਏ। 2:30 ਦਾ ਟਾਈਮ ਹੋ ਗਿਆ। ਮਿਸਤਰੀ ਸਾਹਿਬ ਇੰਨੇ ਕੁ ਵਜੇ ਰੋਟੀ ਖਾਂਦੇ ਹਨਾ ਜੰਗਲ? ਕਿੰਨੇ ਕੁ ਵਜੇ ਖਾਂਦੇ ਨਾ ਤੇ ਲੇਟ?
ਕਹਿੰਦੇ ਇੱਕ ਵਾਰੀ ਖਾਇਆ ਹਾਂ ਕਹਿੰਦੇ।
ਚਲੋ ਕੋਈ ਨਹੀਂ, ਇੱਦਾਂ ਹੀ।
ਵੇਖਾਂ ਨਾਨੀ ਦੋਤਾ ਸੁੱਤੇ ਐ। ਨਾਨੀ ਤੇ ਡਈ ਆ ਮੋਬਾਈਲ ਚਲਾਉਣ ਤੇ ਦੋਤਾ ਸੁੱਤਾ ਘੋੜਾ ਵੇਚ ਕੇ। ਇੱਧਰ ਮੰਮੀ ਬਣਾਉਣ ਲੱਗੇ ਨੇ ਸਰਬਤ। ਮੈਂ ਨਹੀਂ ਪੀਣਾ, ਮਤਲਬ ਕਿ ਮਿਸਤਰੀ ਬਾਹਰ ਲੱਗੇ, ਉਹਨਾਂ ਵਾਸਤੇ ਬਣਾਉਣ ਲੱਗੇ ਨੇ। ਇਹ ਕੰਮ ਕਰਦੇ ਪਏ ਨੇ ਲੱਕੜ ਦਾ ਤੇ ਇਹਨਾਂ ਵਾਸਤੇ ਮੰਮੀ ਬਣਾਉਣ ਲੱਗੇ ਆ। ਮੈਂ ਕਿਹਾ ਬਣਾ ਦਿਓ ਤੁਸੀਂ। ਸਰਬਤ ਪਾਣੀ ਪੀ ਦੇ। ਕੰਮ ਚੱਲਣ ਡਿਆ ਲੱਕੜ ਦਾ। ਮੰਮੀ ਨੇ, ਮੰਮੀ ਇਹ ਕਿਹੜਾ ਦੁੱਧ ਨਹੀਂ ਪਾਇਆ ਵਿੱਚ?
ਹਾਂ, ਦੁੱਧ ਪਾਉਣਾ, ਦੁੱਧ ਪਾਉਣਾ।
ਏਦਾਂ ਹੀ ਪਾ ਲਓ ਵਿੱਚ, ਮੈਂ ਲਿਆ ਦਿੰਨੀ ਨਹੀਂ ਤੇ।
ਲੈ ਵੀ ਕਬਜੇ ਗਾਲ ਤੇ ਬਈ ਆਪਾਂ, ਤੇ ਥੋੜਾ ਸਾਈਜ਼ ਘੱਟ ਸੀ ਇਹਦਾ, ਚੌੜਾ 40 ਇੰਚੀ ਦਰਵਾਜ਼ਾ ਵਾ ਤੇ ਹੈਗਾ ਵਾ 39 ਲਿਆਂਦਾ ਨਾ,
39।
1 ਇੰਚੀ ਘੱਟ ਵਾ ਤੇ ਗਜ ਆਪਣੇ ਕੋਲ ਹੈਗਾ, ਇਹ ਲਾ ਦੇਣਾ ਆਪਾਂ।
ਓਕੇ,
ਬਣ ਹੀ ਜਾਣੇ ਕੱਲ।
ਸਰਦਾਰ ਜੀ ਕੰਮ ਕਰਦੇ ਪਏ ਨੇ। ਇਹ ਦਰਵਾਜ਼ਾ ਬਣਾਉਣ ਡੇ, ਜਾਲੀ ਵਾਲਾ ਦਰਵਾਜ਼ਾ ਬਣਾਉਣ ਡੇ। ਇਹਨਾਂ ਨੇ ਜਾਲੀ ਵਾਲਾ ਦਰਵਾਜ਼ਾ ਬਣਾਉਣਾ ਆ। ਤੇ ਇਹ ਆਹ ਵਾਲਾ ਡਿਜ਼ਾਈਨ ਸੁੱਟਿਆ, ਕਿਹੜਾ ਆਹ ਵਾਲਾ ਸੇਮ ਆਹ ਵਾਲਾ ਬਣਾਉਣਾ। ਤੇ ਇਹ ਤੁਹਾਡੇ ਕੋਲ ਬਣਨਾ ਹੈ ਨਹੀਂ ਹੈਂ? ਬਣ ਜੂਗਾ ਅੱਜ? ਬਣ ਜੂ ਅੱਜ?
ਕੱਲ ਪਰਸੋਂ
ਜੇ ਏਡੇ ਵੱਡੇ ਕਾਰੀਗਰ ਆ ਤੇ ਫਿਰ ਅੱਜ ਹੀ ਬਣਾਓ, ਮਿੰਟ ਚ ਲਾ ਦਿਓ। ਮੈਂ ਲਾ ਸਕਦੀ ਮਿੰਟ ਚ। ਇਹ ਤਾਂ ਮਾੜੀ ਜਿਹੀ 5 ਮਿੰਟ ਦੀ ਖੇਡ ਵਾ ਬਸ। ਕੱਟ ਕੇ ਪੀਸ ਵੱਢ ਕੇ ਚੱਲ ਜਾਲੀ ਲਾ ਕੇ ਕਬਜੇ ਕਰਕੇ ਕੱਸ ਕੇ ਪੇਚ ਮਾਰ ਕੇ ਚੱਲ ਲੱਗ ਗਿਆ ਦਰਵਾਜ਼ਾ।
ਇੱਧਰ ਮੰਜਾ ਡਾਹਿਆ ਨਾਲ ਫੋਲਡਿੰਗ, ਪੱਖਾ ਪੁੱਖਾ ਲੱਗਾ ਹੈ ਨਹੀਂ।
ਆਵੇ ਲੱਗੀ ਪੱਖੀ।
ਪੱਖੀ ਜਿਹੀ ਲਾਈ ਨਿੱਕੀ ਜਿਹੀ। ਇਹ ਕੰਮ ਨਹੀਂ ਕਰਦੀ। ਇਹ ਵੈਸੇ ਹੁੰਦੀ ਕਿਚਨ ਵਿੱਚ, ਜਿਵੇਂ ਰੋਟੀ ਬਣਾਉਣੀ ਉਹਦੇ ਵਾਸਤੇ ਠੀਕ ਵਾ, ਇੱਕ ਬੰਦੇ ਵਾਸਤੇ। ਹਾਂਜੀ। ਕੀ ਗੱਲ?
ਬਹੁਤ ਬੁਰਾ ਹਾਲ ਗਰਮੀ ਦਾ।
ਬਸ ਕਰੋ ਹੁਣ, ਰਹਿਣ ਦਿਓ।
ਟਾਈਮ ਬੜਾ ਹੋ ਗਿਆ, 9 ਵੱਜ ਗਏ।
ਹੁਣ ਨਹਾ ਲਓ ਤੇ ਰੋਟੀ ਖਾ ਲਓ।
ਮੰਮੀ ਹੋਣੀ ਚਲੇ ਗਏ।
ਚਲੋ। ਸਵੇਰੇ ਸਵੇਰੇ ਆਉਣਗੇ ਹੁਣ।
ਫਤਿਹ। ਫਤਿਹ। ਨਾ ਜੀ। ਕਾਕੇ।
ਉਹ ਸੁੱਤਾ ਆ।
ਬਾਊ। ਲੈ ਵੀ ਕੰਮ ਕਾਰ ਕਰਤਾ ਬੰਦ, ਦਰਵਾਜ਼ਾ ਆਪਾਂ ਲੀਕਤਾ ਵੈਸੇ। ਸਵੇਰੇ ਨੂੰ ਕਟਿੰਗ ਵਟਿੰਗ ਕਰ ਦਾਂਗੇ ਜੋ ਵੀ ਉਹਦੀ ਹੋਏਗੀ। ਤੇ ਹੌਲੀ ਹੌਲੀ ਕਰਕੇ ਆਪਾਂ ਸਾਰੇ ਦਰਵਾਜ਼ੇ ਲਾ ਦੇਣੇ। ਹੁਣ ਲਾਈਟ ਕਰੀਏ ਬੰਦ, 10 ਵੱਜ ਚੁੱਕੇ ਆ। ਰੋਟੀ ਪਾਣੀ ਦਾ ਪ੍ਰੋਗਰਾਮ ਕਰੀਏ ਹੁਣ ਸੈੱਟ। ਆ ਫਿਰ ਤੋੜ ਗਿਆ ਕੋਈ ਬਸ।